ਗੜ੍ਹਸ਼ੰਕਰ ਦੇ ਪਿੰਡ ਮੋਰਾਂਵਾਲੀ ਵਿਖੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਹਰਸੇਵਾ ਮੈਡੀਕਲ ਟਰੱਸਟ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 15ਵਾਂ ਸਾਲਾਨਾ ਮੁਫਤ ਕੈਂਸਰ ਕੈਂਪ ਲਗਾਇਆ ਗਿਆ, ਜਿਸ ਵਿੱਚ ਪਿੰਡ ਵਾਸੀਆਂ ਅਤੇ ਐਨਆਰਆਈ ਵੀਰਾਂ ਵੱਲੋਂ ਰੂਪਰੇਖਾ ਤਿਆਰ ਕੀਤੀ ਗਈ ਸੀ ਅਤੇ ਵਰਲਡ ਕੈਂਸਰ ਕੇਅਰ ਅਤੇ ਕੈਂਸਰ ਕੇਅਰ ਚੈਰੀਟੇਬਲ ਸੁਸਾਇਟੀ ਦੇ ਸਹਿਯੋਗ ਦੇ ਨਾਲ ਇਹ ਲਗਾਇਆ ਜਾ ਰਿਹਾ ਹੈ। ਹੋਰ ਕੀ ਕੁਝ ਕਿਹਾ, ਆਓ ਉਹਨਾਂ ਦੇ ਜ਼ਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਿੱਟੂ ਚੌਹਾਨ ਦੀ ਰਿਪੋਰਟ, ਗੜ੍ਹਸ਼ੰਕਰ।
ਇਹ ਕੈਂਪ 15ਵਾਂ ਕੈਂਪ ਆ। ਅਸੀਂ 2012 ਦੇ ਵਿੱਚ ਜਿਹੜਾ ਇਹ ਮੈਡੀਕਲ ਕੈਂਪ ਸ਼ੁਰੂ ਕੀਤਾ ਸੀ। ਹੁਣ ਇਸ ਕੈਂਪ ਦਾ ਜਿਹੜਾ ਰੂਪ ਆ, ਬਹੁਤ ਵਿਸ਼ਾਲ ਆ। ਇੱਥੇ ਅੱਖਾਂ ਦਾ ਵੀ ਕੈਂਪ ਲੱਗਦਾ ਅਤੇ ਜਿਹੜੇ ਜ਼ਰੂਰਤਮੰਦ ਹੈ ਉਹਨਾਂ ਨੂੰ ਅੱਖਾਂ ਦੇ ਲਈ ਐਨਕਾਂ ਦਿੱਤੀਆਂ ਜਾਂਦੀਆਂ ਅਤੇ ਜਿਹੜੇ ਚਿੱਟਾ ਮੋਤੀਆ ਜਾਂ ਕਾਲਾ ਮੋਤੀਆ ਅਤੇ ਜਾਂ ਹੋਰ ਵੀ ਜਿੱਥੇ ਵੀ ਅੱਖਾਂ ਦੀ ਸਰਜਰੀ ਦੀ ਜ਼ਰੂਰਤ ਹੈ, ਉਹ ਵੀ ਸਾਰੇ ਮਰੀਜ਼ਾਂ ਦੀ ਸਰਜਰੀ ਕਰਵਾ ਕੇ ਦਿੱਤੀ ਜਾਂਦੀ ਹੈ। ਹਰ ਵਾਰ 200-300 ਜਿਹੜੇ ਮਰੀਜ਼ ਆ, ਉਹ ਇਸ ਚੀਜ਼ ਦਾ ਫਾਇਦਾ ਲੈਂਦੇ ਆ। 200-300 ਮਰੀਜ਼ਾਂ ਦਾ ਜਿਹੜਾ ਆਪਰੇਸ਼ਨ ਆ, ਹਰ ਸਾਲ ਕਰਵਾ ਕੇ ਦਿੱਤਾ ਜਾਂਦਾ। ਅਤੇ ਇਸ ਤੋਂ ਇਲਾਵਾ ਕੈਂਸਰ ਕੇਅਰ ਚੈਰੀਟੇਬਲ ਸੁਸਾਇਟੀ ਆ, ਉਹਨਾਂ ਵੱਲੋਂ ਵੀ ਹਾਜ਼ਰੀ ਭਰੀ ਜਾਂਦੀ ਆ ਅਤੇ ਉਹ ਵੀ ਕੈਂਸਰ ਸੰਬੰਧੀ ਜਿਹੜੀ ਰੋਗਾਂ ਦੀ ਜਿਹੜੀ ਜਾਂਚ ਆ, ਉਹ ਕਰਦੇ ਆ। ਉਹਨਾਂ ਦੀਆਂ ਬੱਸਾਂ ਇੱਥੇ ਆਉਂਦੀਆਂ, ਸਭ ਦੀ ਫ੍ਰੀ ਸਕੈਨ, ਪੈਪ ਸਮੀਅਰ, ECG, ਹੋਰ ਬਹੁਤ ਸਾਰੇ ਟੈਸਟ ਜਿਹੜੇ ਉਹ ਕਰਵਾਏ ਜਾਂਦੇ ਆ। ਇਸ ਤੋਂ ਇਲਾਵਾ ਜਿਹੜੀ ਸਾਡੇ ਦੁਆਬੇ ਦੀਆਂ ਬਹੁਤ ਹੀ ਵਧੀਆ ਜਿਹੜੀਆਂ ਚਾਰ ਲੈਬੋਰਟਰੀਜ਼ ਆ, ਉਹ ਵੀ ਇੱਥੇ ਆਉਂਦੀਆਂ ਅਤੇ ਸਾਰਿਆਂ ਦੇ ਜਿਹੜੇ ਮਰੀਜ਼, ਜਿੰਨੇ ਵੀ ਪੇਸ਼ੈਂਟ ਆਉਂਦੇ ਆ ਇੱਥੇ, ਅਤੇ ਡਾਕਟਰ ਜਿਹੜੇ ਜਿਹੜੇ ਟੈਸਟ ਰਿਕਮੈਂਡ ਕਰਦੇ ਆ, ਲਗਭਗ ਹਰ ਤਰ੍ਹਾਂ ਦਾ ਜਿਹੜਾ ਟੈਸਟ ਆ, ਬੇਸ਼ੱਕ ਲੋਕਲ ਹੋਣ ਵਾਲਾ ਹੋਵੇ, ਕਿਸੇ ਦਾ ਬੰਬੇ ਤੋਂ, ਕਿਸੇ ਦਾ ਦਿੱਲੀ ਤੋਂ ਹੋ ਕੇ ਆਉਂਦਾ, ਉਹ ਵੀ ਟੈਸਟ ਜਿਹੜੇ ਆ ਉਹ ਇੱਥੇ ਕਰਵਾਏ ਜਾਂਦੇ ਆ। ਇਸ ਤੋਂ ਇਲਾਵਾ ਹਰ ਸਪੈਸ਼ਲਿਸਟ, ਸੁਪਰ ਸਪੈਸ਼ਲਿਸਟ ਡਾਕਟਰ ਸਾਹਿਬਾਨ ਵੀ ਆਉਂਦੇ ਆ, ਉਹ ਵੀ ਆਪਣੀਆਂ ਸੇਵਾਵਾਂ ਦਿੰਦੇ ਆ। ਅਤੇ ਜਿਹੜਾ ਬੇਨਤੀ ਕਰਦਾ ਕਿ 23 ਫਰਵਰੀ ਨੂੰ 2025 ਨੂੰ ਐਤਵਾਰ ਨੂੰ, ਕੋਈ ਕੰਮ ਵਾਲਾ ਦਿਨ ਵੀ ਨਹੀਂ, ਫ੍ਰੀ ਦਿਨ ਆ, ਐਤਵਾਰ ਨੂੰ ਸਵੇਰੇ 9 ਵਜੇ ਤੋਂ ਲੈ ਕੇ 3 ਵਜੇ ਤੱਕ ਜਾਂ ਜਦੋਂ ਤੱਕ ਜਿਹੜੇ ਮਰੀਜ਼ ਆ ਅਸੀਂ ਸਾਰੇ ਚੈੱਕ ਨਹੀਂ ਕਰ ਲੈਂਦੇ, ਅਸੀਂ ਤੁਹਾਡੀ ਜਿਹੜਾ ਸਾਰਾ ਦਿਨ ਤੁਹਾਡੇ ਲਈ ਹਾਜ਼ਰ ਰਵਾਂਗੇ। ਆਪ ਜੀ ਵੱਧ ਤੋਂ ਵੱਧ ਇਸ ਚੀਜ਼ ਦਾ ਫਾਇਦਾ ਉਠਾਓ।
ਤੇ ਸਾਡੇ ਪਿੰਡ ਵਿੱਚ ਹਰ ਸਾਲ ਦੀ ਤਰ੍ਹਾਂ ਹਰਸੇਵਾ ਮੈਡੀਕਲ ਟਰੱਸਟ ਵੱਲੋਂ medical free general medical camp ਲਗਾਇਆ ਜਾਂਦਾ ਜੀ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਜਣੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣ ਅਤੇ ਇਹਨਾਂ ਦੇ ਸੇਵਾਵਾਂ ਦਾ ਲਾਭ ਲੈਣ, ਜੋ ਕਿ ਬਹੁਤ ਹੀ ਦੂਰ ਪਾਰ ਦੇ ਨੇੜੇ ਦੇ ਲੋਕ ਸਾਰੇ ਲੈ ਰਹੇ ਆ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਜਿੱਦਾਂ ਹਰ ਸਾਲ ਦੀ ਤਰ੍ਹਾਂ ਹਰੇਕ ਵਾਰੀ ਸਾਡੇ ਕੋਲ ਲਾਭ ਲੈ ਰਿਹਾ, ਇਸ ਸਾਲ ਵੀ ਉਹ ਵੱਧ ਚੜ੍ਹ ਕੇ ਹਿੱਸਾ ਲੈਣ। ਧੰਨਵਾਦ ਜੀ। ਇਹ
ਸਿੰਘ ਮੋਰਾਂਵਾਲੀ ਨਿਊ ਆਬਾਦੀ ਚੋਂ ਅਸੀਂ ਕੈਂਪ ਵਿੱਚ ਪਹਿਲਾਂ ਤੋਂ ਸਾਥ ਦਿੰਦੇ ਹੈ। ਸਾਰੇ ਪਿੰਡ ਨਿਵਾਸੀਆਂ ਦਾ ਭਲੇ ਲਈ ਕੈਂਪ ਲੱਗਦਾ ਹੈ। ਸਿਰਫ ਮੈਡੀਕਲ ਕੈਂਪ ਵਿੱਚ ਅਸੀਂ ਮੈਡੀਕਲ ਦੇ ਟੈਸਟ ਦੇਈਦੇ ਆ, ਦਵਾਈਆਂ ਦੇਈਦੀਆਂ, ਤਾਂ ਮੈਡੀਕਲ ਟਰਸਟ ਹੋਰ ਵੀ ਬਹੁਤ ਕੰਮ ਕਰਦੇ ਪਿੰਡ ਵਿੱਚ। ਫਰਜ਼ ਕੀਤਾ ਅਸੀਂ ਜਿਮ ਬਣਾਇਆ, ਜਿਮ ਦੇ ਵਿੱਚ ਨਿਆਣੇ ਨਸ਼ੇ ਪੱਤੇ ਤੋਂ ਬਚੇ ਹੋਏ ਹੈ, ਆਪਣੀ ਟ੍ਰੇਨਿੰਗ ਕਰਦੇ ਆ, ਆਪਣੀ ਸਿਹਤ ਦਾ ਖਿਆਲ ਕਰਦੇ ਆ। ਫਿਰ ਆਪਣੇ ਪਿੰਡ ਵਿੱਚ ਪ੍ਰਾਇਮਰੀ ਸਕੂਲ ਆ, ਜਿਸ ਵਿੱਚ ਉਹ 'ਚ ਵੀ ਮੈਡੀਕਲ ਟਰਸਟ ਬਹੁਤ ਸਾਥ ਦਿੰਦਾ ਹੈ। ਛੋਟੇ ਛੋਟੇ ਬੱਚਿਆਂ ਨੂੰ ਪੜ੍ਹਾਉਂਦਾ, ਉਹਨਾਂ ਨੂੰ ਐਜੂਕੇਸ਼ਨ ਦਿੰਦਾ, ਫਿਜ਼ੀਕਲ ਐਜੂਕੇਸ਼ਨ। ਹੁਣ ਅਸੀਂ ਇੱਕ PE teacher ਰੱਖਿਆ, ਉਹਨੂੰ ਫਿਜ਼ੀਕਲ ਐਜੂਕੇਸ਼ਨ ਵੀ ਮਿਲਦਾ ਹੈ। ਤੋ।
ਹੋਗੇ ਤੁਸੀਂ ਅੱਜ ਕੀ ਨਾਮ ਆਪਣਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਆਪਣੇ ਹੇਅਰ ਪੱਟੀ ਤੋਂ। ਤਾਂ ਮੈਂ ਸਿਰਫ ਦੋ ਕੁ ਹੀ ਲਫ਼ਜ਼ ਕਹਿਣੇ ਆ ਕਿ 23 ਫਰਵਰੀ ਨੂੰ ਆਪਣਾ ਜਿਹੜਾ ਮੈਡੀਕਲ ਕੈਂਪ ਲੱਗ ਰਿਹਾ, ਸਾਰੇ ਸੱਜਣ ਮਿੱਤਰ ਦੂਰੋਂ ਨੇੜਿਓਂ ਹੁੰਮ ਹੁਮਾ ਕੇ ਪਹੁੰਚੋ, ਤਾਂ ਇਹ ਸੇਵਾ ਦਾ ਪੂਰਾ ਲਾਭ ਲਓ, ਤਾਂ ਕਿ ਕੋਈ ਵੀ ਕਿਸੇ ਨੂੰ ਕੋਈ ਬਿਮਾਰੀ ਹੈਗੀ ਆ, ਉਹ ਪਹਿਲਾਂ ਪਹਿਲਾਂ ਚੈੱਕ ਹੋ ਜਾਵੇ, ਤਾਂ ਕਿ ਬਾਅਦ ਵਿੱਚ ਨਾ ਪਛਤਾਈਏ ਕਿ ਸਾਨੂੰ ਪਤਾ ਨਹੀਂ ਲੱਗਾ। ਤਾਂ ਬਸ।
ਮੈਂ ਜੀ ਪਿੰਡ ਮੋਰਾਂਵਾਲੀ ਤੋਂ ਮੋਹਨ ਸਿੰਘ ਹੇਅਰ। ਅੱਜ ਸਾਡੇ ਸਾਰੇ ਵੀਰ ਭਰਾ ਇਕੱਠੇ ਹੋਏ ਆ ਸਿਰਫ ਇਹ ਦੱਸਣ ਨੂੰ ਤਾਂ ਕਿ ਸਾਡੇ ਪਿੰਡ ਕੈਂਪ ਲੱਗਣਾ, ਫ੍ਰੀ ਸੇਵਾ ਦਾ ਫਾਇਦਾ ਉਠਾਓ ਤਾਂ ਕਿ ਸਾਨੂੰ ਸਾਰਿਆਂ ਨੂੰ ਇਹ ਕੀਤੇ ਕੰਮ ਦੀ ਖੁਸ਼ੀ ਮਿਲੇ, ਸਭ ਤੰਦਰੁਸਤ ਰਹਿਣ।
ਕਦੋਂ ਲੱਗ ਰਿਹਾ ਜੀ?
23 ਤਰੀਕ ਨੂੰ, ਫਰਵਰੀ 23 ਨੂੰ। ਹਾਂਜੀ, ਸੋ ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇੱਥੇ ਪਹੁੰਚੋ, ਆਪੋ ਆਪਣਾ ਇਲਾਜ ਕਰਾਉਣ ਦਾ ਜੋ ਵੀ ਕਿਸੇ ਨੂੰ ਹੈ ਕਸਰ, ਆਓ ਆ ਦਿਖਾਓ। ਠੀਕ ਹੈ ਜੀ, ਵਾਹਿ।
ਹਰਪ੍ਰੀਤ ਕੌਰ, ਪਿੰਡ ਮੋਰਾਂਵਾਲੀ। ਤੇ ਸਾਡੇ ਇੱਥੇ 23 ਫਰਵਰੀ ਨੂੰ ਹਰ ਮੈਡੀਕਲ ਸੇਵਾ ਕੈਂਪ ਲੱਗ ਰਿਹਾ ਤੇ ਸਾਰੇ ਸਾਡੇ NRI ਵੀਰ ਬਹੁਤ ਵੱਧ ਚੜ੍ਹ ਕੇ ਸਹਿਯੋਗ ਕਰਦੇ ਆ। ਤੇ ਸਾਡੇ ਵੀ ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ ਕਿ ਵੱਧ ਚੜ੍ਹ ਕੇ ਹਿੱਸਾ ਪਾਓ ਤੇ ਆਪਣੇ ਆਪਣੇ ਜੋ ਵੀ ਦੁੱਖ ਤਕਲੀਫਾਂ ਇੱਥੇ ਦੱਸੋ ਸਾਰਿਆਂ ਨੂੰ, ਤੇ ਤਾਂ ਕਿ ਤੁਹਾਡਾ ਪਹਿਲਾਂ ਹੀ ਮਤਲਬ ਵੱਡੀ ਪ੍ਰੋਬਲਮ ਨਾ ਆ ਜਾਵੇ ਤੇ ਪਹਿਲੇ ਇਲਾਜ ਹੋ ਸਕੇ। ਹਾਂਜੀ, ਸਾਰਿਆਂ ਨੂੰ ਹੱਥ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਨਕਾ ਪਿੰਡ, ਪਿੰਡ ਮੋਰਾਂਵਾਲੀ ਵਿਖੇ ਸਾਧ ਸੰਗਤ ਜੀ, NRI ਵੀਰਾਂ ਦੇ ਸਾਰੇ ਸਹਿਯੋਗ ਦੇ ਨਾਲ ਬੜੇ ਵੱਡੇ ਪੱਧਰ ਤੇ ਹਰ ਇੱਕ ਬਿਮਾਰੀ ਦਾ ਸਾਧ ਸੰਗਤ ਜਿੱਥੇ ਇਲਾਜ ਹੋ ਰਿਹਾ ਆ, ਵੱਡੇ ਵੱਡੇ ਡਾਕਟਰ ਆ ਰਹੇ ਨੇ। ਸੋ ਮੈਂ ਬੇਨਤੀ ਕਰਦਾ, ਇਲਾਕੇ ਦੇ ਵਿੱਚ ਸਭ ਤੋਂ ਵੱਡਾ ਕੈਂਪ ਇੱਥੇ ਪਿੰਡ ਮੋਰਾਂਵਾਲੀ ਲੱਗ ਰਿਹਾ ਆ। 23 ਕੈਂਸਰ ਦੇ ਮਾਹਰ ਡਾਕਟਰ ਆ ਰਹੇ ਨੇ ਸਾਧ ਸੰਗਤ ਜੀ। ਇਸੇ ਤਰ੍ਹਾਂ 23 ਫਰਵਰੀ ਦਿਨ ਐਤਵਾਰ ਪਿੰਡ ਮੋਰਾਂਵਾਲੀ ਵਿਖੇ ਹੁੰਮ ਹੁਮਾ ਕੇ ਪੁੱਜੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
23 ਫਰਵਰੀ ਨੂੰ ਮੈਡੀਕਲ ਕੈਂਪ ਲੱਗ ਰਿਹਾ ਹੈ, ਜਿਹਦੇ ਵਿੱਚ ਦੂਰ ਦੂਰ ਤੋਂ ਵਧੀਆ ਸਪੈਸ਼ਲਿਸਟ ਡਾਕਟਰ ਆ ਰਹੇ ਆ ਅਤੇ ਦੂਰ ਦੂਰ ਤੋਂ ਇਹਦੇ ਵਿੱਚ ਸਾਡੇ ਮਰੀਜ਼ਾਂ ਦੀ ਗਿਣਤੀ ਵੀ ਹਰ ਸਾਲ ਦੇ ਤੋਂ ਵੱਧ ਰਹੀ ਹੈ ਅਤੇ।